ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ,
ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸ਼ਬਦੋ ਗਾਵੋ ਹਰੀ ਕੇਰਾ,
ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ
ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ,
ਦੂਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ,
ਕਾਰਜ ਸਭ ਸਵਾਰਨਾ।
ਸਭਨਾ ਗਲਾਂ ਸਮਰੱਥ ਸੁਆਮੀ,
ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ,
ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ
ਕਿਆ ਨਹੀਂ ਘਰ ਤੇਰੇ,
ਘਰ ਤਾਂ ਤੇਰੇ ਸਭ ਕੁਛ ਹੈ,
ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ,
ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ,
ਸਾਚ ਨਾਮ ਆਧਾਰ ਮੇਰਾ, ਜਿਨ
ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਏ ਵਸਿਆ,
ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ,
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ,
ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ,
ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ,
ਸੇ ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ,
ਤਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗਿਓ,
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਸੂਰੇ।
ਦੂਖ ਰੋਗ ਸੰਤਾਪ ਉਤਰੇ,
ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ,
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ,
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਤੂਰ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਾਤ।
ਦਿਵਸ ਰਾਤ ਦੁਇ ਦਾਈ ਦਾਇਆ,
ਖੇਲੈ ਸਗਲੇ ਜਗਤ।
ਚੰਗਿਆਈਆਂ ਬੁਰਿਆਈਆਂ
ਵਾਜੇ ਧਰਮ ਹਜ਼ੂਰ।
ਕਰਮੀ ਆਪੋ ਆਪਣੀ
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ
ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ
ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।